Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਂ, ਸਭ ਤੋਂ ਪਹਿਲੀ ਗੱਲਬਾਤ ਜਿਹੜੀ ਕਰਨੀ ਹੈ, ਕੈਲੀਫੋਰਨੀਆ ਦੇ ਵਿੱਚ ਸੈਕਰਾਮੈਂਟੋ ਦੇ ਨੇੜੇ ਇੱਕ ਸਕੂਲ ਦੇ ਵਿੱਚ ਗੋਲੀ ਚੱਲੀ ਹੈ, ਦੋ ਨਿਆਣੇ ਜ਼ਖਮੀ ਹੋਏ, ਇੱਕ ਦੀ ਉਮਰ 5 ਸਾਲ, ਇੱਕ ਦੀ ਉਮਰ 6 ਸਾਲ। ਯੂਨਾਈਟਡ ਹੈਲਥਕੇਅਰ ਦੇ CEO ਨੂੰ ਸ਼ਰੇਆਮ ਗੋਲੀ ਮਾਰ ਦਿੱਤੀ ਗਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੈਮਫਿਸ ਪੁਲਿਸ ਦੇ ਉੱਤੇ ਪੱਖਪਾਤ ਦਾ ਦੋਸ਼ ਲੱਗਾ। ਟੈਸਲਾ ਤੇ ਰਿਵਿਆਨ ਦਾ ਆਪਸ ਦੇ ਵਿੱਚ ਰੌਲਾ ਤੇ ਅਮਰੀਕਾ ਦੇ ਵਿੱਚ ਇੰਸ਼ੋਰੈਂਸ ਸੰਬੰਧੀ ਡਾਕਟਰਾਂ ਨੇ ਇੱਕ ਚੇਤਾਵਨੀ ਦਿੱਤੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਅਗਲਾ ਜਿਹੜਾ ਸਭ ਤੋਂ ਪਹਿਲੀ ਗੱਲਬਾਤ ਸ਼ੂਟਿੰਗ ਬਾਰੇ। ਸ਼ੂਟਿੰਗ ਇਨਸੀਡੈਂਟ ਹੋਇਆ, ਦੋ ਯੰਗ ਸਟੂਡੈਂਟਸ, ਕਿੰਡਰਗਾਰਟਨ ਦੇ ਸਟੂਡੈਂਟ, ਇੱਕ ਦੀ ਉਮਰ 5 ਸਾਲ, ਦੂਜੇ ਦੀ ਉਮਰ 6 ਸਾਲ, ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਇੱਕ ਸ਼ੂਟਿੰਗ ਦੇ ਵਿੱਚ। ਫੈਦਰ ਰਿਵਰ ਐਡਵੈਂਟਿਸਟ ਸਕੂਲ ਔਰੋਵਿਲ, ਸੈਕਰਾਮੈਂਟੋ ਦੇ ਨਾਰਥ ਦੇ ਵਿੱਚ ਇਹ ਪੈਂਦਾ ਆ, ਉੱਥੇ ਇਹ ਘਟਨਾ ਵਾਪਰੀ ਦੱਸੀ ਜਾ ਰਹੀ ਹੈ। ਗੋਲੀ ਚਲਾਉਣ ਵਾਲੇ ਨੇ ਬਾਅਦ ਦੇ ਵਿੱਚ ਆਪਣੇ ਗੋਲੀ ਮਾਰ ਲਈ, ਸੁਸਾਈਡ ਕਰ ਲਈ। ਬਹੁਤ ਵਾਰੀ ਇਸ ਤਰੀਕੇ ਦੇ ਨਾਲ ਹੁੰਦਾ ਆ ਤੇ ਜਿਹੜੇ ਮੋਟਿਵ ਜਿਹੜਾ ਸੀਗਾ, ਉਹਦੀ ਇਨਵੈਸਟੀਗੇਸ਼ਨ ਹੋ ਰਹੀ ਵੀ ਇਹਨੇ ਕੀਤਾ ਕਿਉਂ। ਅਥਾਰਟੀਜ਼ ਇਹ ਮੰਨਦੇ ਆ ਕਿ ਸ਼ੂਟਰ ਜਿਹੜਾ ਆ ਉਹ ਸਕੂਲ ਨੂੰ ਟਾਰਗੇਟ ਕਰ ਰਿਹਾ ਸੀਗਾ, ਕਿਉਂਕਿ ਉਹਦਾ ਜਿਹੜਾ ਇਹਦਾ ਸਕੂਲ ਦਾ ਜਿਹੜਾ ਕਨੈਕਸ਼ਨ ਆ ਸੈਵਨਥ ਡੇ ਐਡਵੈਂਟਿਸਟ ਚਰਚ ਦੇ ਨਾਲ ਆ, ਵੀ ਧਰਮ ਵਾਲਾ ਰੌਲਾ ਇਹਦੇ ਵਿੱਚ ਕਿਤੇ ਨਾ ਕਿਤੇ ਲੱਗਦਾ ਆ। ਵੈਸੇ ਵੀ ਅਮਰੀਕਾ ਦੇ ਵਿੱਚ ਸ਼ੂਟਿੰਗ ਇੱਕ ਬਹੁਤ ਵੱਡਾ ਮਸਲਾ ਆ। ਜਿਹੜੇ ਤਿੰਨ ਚਾਰ ਮਸਲੇ ਪੂਰੇ ਅਮਰੀਕਾ ਦੇ ਵਿੱਚ ਚਰਚਾ ਦੇ ਵਿੱਚ ਆ, ਉਹਦੇ ਵਿੱਚ ਜਿਹੜੀ ਸ਼ੂਟਿੰਗਸ ਆ, ਇਹ ਵੱਡਾ ਮਸਲਾ, ਕਿਉਂਕਿ ਹਥਿਆਰ ਉੱਥੇ ਜ਼ਿਆਦਾ ਆ, ਲੋਕ ਘੱਟ ਆ। ਜਾਂ ਇੱਦਾਂ ਕਹ ਲਓ, ਜਿੰਨੀ ਅਮਰੀਕਾ ਦੀ ਪਾਪੂਲੇਸ਼ਨ ਆ, ਹਥਿਆਰ ਉਹ ਤੋਂ ਕਿਤੇ ਜ਼ਿਆਦਾ ਆ। ਸਭ ਤੋਂ ਵੱਧ ਹਥਿਆਰ ਅਮਰੀਕਾ ਦੇ ਵਿੱਚ ਆ, ਜੇ ਪਰ ਹੈੱਡ ਗਿਣਨੇ ਹੋਣ ਵੀ ਇੱਕ ਵਿਅਕਤੀ ਪਿੱਛੇ ਕਿੰਨੀਆਂ ਬੰਦੂਕਾਂ ਆ। ਅਮਰੀਕਾ ਦੇ ਵਿੱਚ ਕਲਚਰ ਆ ਇੱਕ ਇਸ ਕਿਸਮ ਦਾ, ਰਵਾਇਤ ਆ, ਟ੍ਰੈਡੀਸ਼ਨ ਆ, ਪਰ ਉਹਦੀ ਦੁਰਵਰਤੋਂ ਬਹੁਤ ਹੋ ਰਹੀ ਹੈ ਇਸ ਵੇਲੇ। ਹੁਣ ਅੱਜ ਇਹ ਵੀ ਪਤਾ ਲੱਗਾ, ਜਿਹੜਾ ਸਸਪੈਕਟ ਆ, ਉਹਦੀ ਮੀਟਿੰਗ ਸੀਗੀ ਸਕੂਲ ਅਫੀਸ਼ੀਅਲਸ ਦੇ ਨਾਲ ਤੇ ਉਹਨੇ ਡਿਸਕਸ ਕਰਨਾ ਸੀਗਾ ਆਪਣੇ ਕਿਸੇ ਫੈਮਿਲੀ ਮੈਂਬਰ ਨੂੰ ਉੱਥੇ ਐਨਰੋਲ ਕਰਨ ਦੇ ਲਈ, ਤੇ ਜਿਹੜਾ ਉਹ ਉਸ ਮਾਮਲੇ ਦੇ ਵਿੱਚ ਕਿਤੇ ਕੋਈ ਰੌਲਾ ਪਿਆ ਤਾਂ ਉਹਨੇ ਉੱਥੇ ਆ ਕੇ ਗੋਲੀ ਚਲਾ ਕੇ ਦੋ ਨਿਆਣੇ ਜ਼ਖਮੀ ਕਰ ਦਿੱਤੇ। ਜਿਹੜਾ ਲਾ ਇਨਫੋਰਸਮੈਂਟ ਸੀ, ਉਹਨਾਂ ਦਾ ਰਿਸਪੌਂਸ ਬਹੁਤ ਤੇਜ਼ ਸੀਗਾ ਸ਼ੂਟਿੰਗ ਲਈ। ਜਦੋਂ 1 ਵੱਜ ਕੇ 8 ਮਿੰਟ ਤੇ ਦੁਪਹਿਰ ਨੂੰ ਉੱਥੇ ਜਿਹੜੀ ਹੈਗੀ ਆ ਆਉਂਦੀ ਆ, ਤੇ 2 ਮਿੰਟ ਦੇ ਵਿੱਚ ਵਿੱਚ ਜਿਹੜੇ ਆਫੀਸਰ ਆ ਉਹ ਉੱਥੇ ਸੀਨ ਦੇ ਉੱਤੇ ਪਹੁੰਚ ਚੁੱਕੇ ਸੀ। ਬਿਲਕੁਲ ਜਦੋਂ ਹੀ ਉਹ ਪਹੁੰਚੇ ਆ ਤੇ ਉਹਨਾਂ ਨੇ ਆਪਣੀ ਫਸਟ ਏਡ ਦਿੱਤੀ ਆ ਉਹਨਾਂ ਬੱਚਿਆਂ ਨੂੰ ਜਿਹੜੇ ਜ਼ਖਮੀ ਸੀਗੇ, ਚੱਕ ਕੇ ਲੈ ਕੇ ਗਏ ਆ। ਬਹੁਤ ਛੋਟੀ ਜਿਹੀ ਕਮਿਊਨਿਟੀ ਆ ਇਹ, ਫੈਦਰ ਰਿਵਰ ਐਡਵੈਂਟਿਸਟ ਸਕੂਲ, ਕਿੰਡਰਗਾਰਟਨ ਤੋਂ 8ਵੀਂ ਤੱਕ ਸਕੂਲ ਆ, 35 ਸਟੂਡੈਂਟਸ ਇਹਦੇ 'ਚ ਐਨਰੋਲ ਹੋਏ ਆ ਤੇ ਇਹ ਇਵੈਂਟ ਜਿਹੜਾ ਬਹੁਤ ਖਤਰਨਾਕ ਇੱਥੇ ਦੱਸਿਆ ਜਾ ਰਿਹਾ ਆ।
ਬਹੁਤ ਛੋਟੀ ਜਿਹੀ ਕਮਿਊਨਿਟੀ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ, FBI involve ਹੋਈ ਹੈ ਇਹਦੇ ਵਿੱਚ। FBI assist ਕਰ ਰਹੀ ਹੈ ਲੋਕਲ ਅਥਾਰਟੀਜ਼ ਨੂੰ ਉਹਦਾ ਸਸਪੈਕਟ ਦਾ ਮੋਟਿਵ ਸਮਝਣ ਦੇ ਲਈ ਜਾਂ ਉਹਦੀ ਬੈਕਗਰਾਉਂਡ ਸਮਝਣ ਦੇ ਲਈ ਵੀ ਅਸਲ ਦੇ ਵਿੱਚ ਇਹਨੇ ਕਿਉਂ ਕੀਤਾ ਜਾਂ ਇਹਦੇ ਪਿੱਛੇ ਕੀ ਕਾਰਨ ਸੀਗਾ। ਸੋ ਜਿਹੜਾ ਵਿਕਟਮ ਫੈਮਲੀਜ਼ ਆ, ਲੋਕਲ ਅਥਾਰਟੀਜ਼ ਉਹਨਾਂ ਦੀ ਸਪੋਰਟ ਦੇ ਲਈ ਗਈਆਂ। ਡਿਸਟ੍ਰਿਕਟ ਅਟਾਰਨੀ ਆਫਿਸ ਉਹ ਜਿਹੜੀ ਸਪੋਰਟ ਲਗਾਤਾਰ ਦੇ ਰਹੇ ਆ ਜਿਹੜੇ ਜ਼ਖਮੀ ਹੋਏ ਆ ਬੱਚੇ ਤੇ ਜਿਹੜੇ ਹੋਰ ਬੱਚੇ ਟਰਾਮਾਟਾਈਜ਼ ਹੋ ਗਏ, ਕਿਉਂਕਿ ਛੋਟੇ ਬੱਚਿਆਂ ਦੇ ਸਾਹਮਣੇ ਗੋਲੀ ਚੱਲ ਕੇ ਦੋ ਨਿਆਣਿਆਂ ਦੇ ਗੋਲੀ ਲੱਗ ਜਾਣੀ, ਉਹਨਾਂ ਦੇ ਉੱਤੇ ਮਾਨਸਿਕ ਜਿਹੜਾ ਅਸਰ ਬਹੁਤ ਜ਼ਿਆਦਾ ਪੈਂਦਾ, ਜਿਨ੍ਹਾਂ ਨੇ ਸ਼ੂਟਿੰਗ 'ਚ ਹੁੰਦੀ ਦੇਖੀ ਆ ਉੱਥੇ। ਸੋ ਚਰਚ ਦਾ ਰਿਸਪੌਂਸ ਜਿਹੜਾ ਉੱਥੇ ਸੈਵਨਥ ਡੇ ਐਡਵੈਂਟਿਸਟ ਚਰਚ ਆ, ਉਹਨਾਂ ਨੇ ਇਹਦੇ ਉੱਤੇ ਬਹੁਤ ਮਤਲਬ ਆਪਣਾ ਡੀਪ ਸੈਡਨੈਸ, ਉਹਨਾਂ ਨੇ ਇਹਦੇ ਤੇ ਸ਼ੋਕ ਦੱਸਿਆ ਆ ਤੇ ਪ੍ਰੇਅਰਸ ਉਹਨਾਂ ਨੇ ਕਿਹਾ ਵਿਕਟਮਸ ਦੇ ਲਈ ਕਰੋ, ਪਰਿਵਾਰਾਂ ਦੇ ਲਈ, ਤੇ ਜਿਹੜਾ ਲਾ ਐਨਫੋਰਸਮੈਂਟ ਦਾ ਜਿਹੜਾ ਕੁਇਕ ਰਿਸਪੌਂਸ ਆ, ਉਹਦੀ ਉਹਨਾਂ ਨੇ ਸਿਫਤ ਕੀਤੀ ਹੈ ਵੀ ਇਹ ਇੱਥੇ ਪਹੁੰਚ ਗਏ ਤੇ ਹੋਰ ਬਚਾਅ ਹੋ ਗਿਆ। ਜਿਹੜਾ ਸਕੂਲ ਆ ਅਸਲ ਦੇ ਵਿੱਚ ਚਰਚ ਦੇ ਨਾਲ ਅਫੀਲੀਏਟਡ ਆ ਤੇ ਉਹ ਚਾਹੁੰਦੇ ਆ ਕਿ ਸਾਰੇ ਹੀ ਜਿੰਨੇ ਸਕੂਲ ਇਸ ਚਰਚ ਦੇ ਨਾਲ ਅਫੀਲੀਏਟਡ ਨੇ ਹੁਣ ਜਾਂ ਚਰਚਸ ਨੇ, ਉੱਥੇ ਥੋੜ੍ਹੀ ਜਿਹੀ ਜਿਹੜੀ ਸਤਰਕਤਾ ਹੈ ਉਹ ਵਧਾ ਦਿੱਤੀ ਜਾਵੇ, ਕਿਉਂਕਿ ਇਨਸੀਡੈਂਟ ਹੋਇਆ ਆ। ਸੋ ਇਹ US ਦੇ ਵਿੱਚ ਸਭ ਤੋਂ ਜ਼ਿਆਦਾ ਗਨ ਰਿਲੇਟਡ ਡੈਥਸ ਦਾ ਰੇਟ ਆ। ਜੇ ਡਿਵੈਲਪਡ ਕੰਟਰੀਜ਼ ਦੇ ਵਿੱਚ, ਸਾਰੀਆਂ ਵਿਕਸਿਤ ਦੇਸ਼ਾਂ ਦੇ ਵਿੱਚ ਦੇਖਣਾ ਹੋਵੇ ਤਾਂ ਬੰਦੂਕ ਨਾਲ ਸਭ ਤੋਂ ਵੱਧ ਲੋਕ ਅਮਰੀਕਾ 'ਚ ਮਰਦੇ ਆ। 48,000 ਫਾਇਰ ਆਰਮ ਡੈਥ ਜਿਹੜੀਆਂ ਉਹ 2021 ਦੇ ਵਿੱਚ ਹੋਈਆਂ ਸੀ ਇੱਥੇ। 50,000 ਬੰਦਾ ਸਾਲ ਦੇ ਵਿੱਚ ਲਗਭਗ ਮਾਰਿਆ ਜਾਂਦਾ ਔਰ ਮਾਸ ਸ਼ੂਟਿੰਗਸ ਬਹੁਤ ਜ਼ਿਆਦਾ ਹੁੰਦੀਆਂ। ਇਹਦਾ ਹੱਲ ਨਹੀਂ ਹੋ ਰਿਹਾ। ਪਿਛਲੇ ਸਾਲ 23 ਦੇ ਵਿੱਚ 600 ਮਾਸ ਸ਼ੂਟਿੰਗ ਇਨਸੀਡੈਂਟ ਹੋਏ ਸੀ। ਮਾਸ ਸ਼ੂਟਿੰਗ ਉਹਨੂੰ ਕਹਿੰਦੇ ਜਿੱਥੇ ਚਾਰ ਤੋਂ ਵੱਧ ਜ਼ਖਮੀ ਹੁੰਦੇ ਜਾਂ ਮਰਦੇ ਆ। ਸੁਸਾਈਡ ਇੱਕ ਵੱਡਾ ਕਾਜ਼ ਆ। ਜਿੱਦਾਂ ਇਸ ਬੰਦੇ ਨੇ ਗੋਲੀ ਚਲਾ ਦਿੱਤੀ, ਆਪਣੇ ਮਾਰ ਲਈ। ਗਨ ਦੇ ਨਾਲ ਦੂਜਿਆਂ ਨੂੰ ਜਿੰਨੇ ਤਾਂ ਮਾਰਦੇ, ਉਹ ਤਾਂ ਮਾਰਦੇ ਹੀ ਆ। ਜਿਹੜੀਆਂ ਅੱਧੋਂ ਜ਼ਿਆਦਾ ਮੌਤਾਂ ਹੁੰਦੀਆਂ ਬੰਦੂਕਾਂ ਦੇ ਨਾਲ ਅਮਰੀਕਾ ਦੇ ਵਿੱਚ, ਉਹ ਆਪਣੇ ਗੋਲੀ ਮਾਰ ਲਈ ਹੁੰਦੀਆਂ। 54% ਜਿਹੜੀ ਫਾਇਰ ਆਰਮਡ ਡੈਥਸ ਨੇ, ਉਹ ਸੁਸਾਈਡ ਨੇ। ਮਤਲਬ ਇਹ ਤੁਸੀਂ ਦੇਖ ਲਓ ਵੀ ਲੋਕਾਂ ਦੀ ਦਿਮਾਗੀ ਹਾਲਤ ਕਿੱਦਾਂ ਦੀ ਆ। ਜਿਹੜਾ ਮੈਂਟਲ ਹੈਲਥ ਆ, ਉਹ ਕ੍ਰਿਟੀਕਲ ਫੈਕਟਰ ਆ ਗਨ ਵਾਇਲੈਂਸ ਦੇ ਵਿੱਚ ਅਮਰੀਕਾ ਦੇ ਵਿੱਚ। ਔਰ ਫਾਇਰ ਆਰਮਸ ਜਿਹੜੇ ਯੂਜ਼ ਕੀਤੇ ਜਾਂਦੇ 70% ਹੋਮੋਸਾਈਡ ਦੇ ਵਿੱਚ, ਮਤਲਬ ਇੱਕ ਲੀਡਿੰਗ ਇਹ ਇੱਕ ਕਹਿ ਲਓ ਕਿ ਮੈਥਡ ਆਫ ਵਾਇਲੈਂਟ ਕ੍ਰਾਈਮ ਆ ਇਹ। ਔਰ ਯੂਥ ਇੰਪੈਕਟ ਇਹਦਾ ਫਾਇਰ ਆਰਮ ਦਾ ਜਿਸ ਤਰੀਕੇ ਦੇ ਨਾਲ ਬੱਚਿਆਂ ਦੇ ਉੱਤੇ, ਟੀਨਸ ਦੇ ਉੱਤੇ, ਤੇ ਹੁਣ ਤੇ ਮਤਲਬ ਇਹਦੇ ਵਿੱਚ ਤੇ ਪੰਜਵੀਂ ਚ ਛੇਵੇਂ ਸਾਲ ਦਾ ਜਿਹੜਾ ਪਹਿਲੀ ਤੋਂ ਵੀ ਹੇਠਲੀ ਜਮਾਤ ਕਿੰਡਰਗਾਰਟਨ ਦੇ ਵਿੱਚ ਹੀ ਉਹ ਬੱਚੇ ਇਹਦਾ ਸ਼ਿਕਾਰ ਹੋ ਗਏ, ਔਰ ਜਿਨ੍ਹਾਂ ਨੇ ਦੇਖਿਆ ਹੋਊਗਾ ਉਹਨਾਂ ਦਾ ਕੀ ਹਾਲ ਹੁੰਦਾ। ਸੋ US ਦੇ ਵਿੱਚ ਜਿੱਦਾਂ ਪਹਿਲਾਂ ਦੱਸਿਆ ਕਿ ਜ਼ਿਆਦਾ ਇੱਥੇ ਬੰਦੂਕਾਂ ਨੇ ਤੇ ਜੇ 331 ਮਿਲੀਅਨ ਪਾਪੂਲੇਸ਼ਨ ਆ ਤੇ ਇਹਨਾਂ ਕੋਲ 393 ਮਿਲੀਅਨ ਸਿਵਿਲੀਅਨ ਓਨਡ ਫਾਇਰ ਆਰਮ ਨੇ। ਮਤਲਬ 331 ਮਿਲੀਅਨ ਲੋਕ ਆ ਅਮਰੀਕਾ ਦੇ ਵਿੱਚ ਤੇ 393 ਮਿਲੀਅਨ ਇੱਥੇ ਹਥਿਆਰ ਆ। ਜਿਹੜੇ ਬਲੈਕ ਅਮਰੀਕਨਸ ਨੇ, ਉਹਨਾਂ ਦੇ ਉੱਤੇ ਹੋਰ ਜ਼ਿਆਦਾ ਅਸਰ ਪੈ ਰਿਹਾ ਇਸ ਚੀਜ਼ ਦਾ।
ਜਿਹੜੀ ਗਨ ਵਾਇਲੈਂਸ ਆ, ਲਗਭਗ 280 ਬਿਲੀਅਨ ਡਾਲਰ ਇਹਨਾਂ ਦਾ ਖਰਚਾ ਅਮਰੀਕਾ ਦਾ ਹੈਲਥ ਕੇਅਰ ਤੇ ਸਾਰਾ ਕੁਝ ਇਹਦੇ ਨਾਲ ਰਿਲੇਟਡ ਚੀਜ਼ਾਂ ਦੇ ਉੱਤੇ ਆ ਜਾਂਦਾ। ਜਿਹੜੀ ਫਾਇਰ ਆਰਮ ਦੀ ਐਕਸੈਸ ਬਹੁਤ ਸੌਖੀ ਆ, ਸਖਤ ਕਾਨੂੰਨ ਆ, ਪਰ ਫਿਰ ਵੀ। ਦੂਜਾ ਇਹ ਆ ਵੀ ਸਟੇਟ ਦੇ ਲਾ ਵੇਰੀ ਕਰਦੇ ਆ। ਕੁਝ ਸਟੇਟ ਦੇ ਵਿੱਚ ਸਖਤ ਕਾਨੂੰਨ ਆ ਤੇ ਕੁਝ ਜਿਹੜੇ ਹੈਗੇ ਆ ਉਹ ਇਹਦੇ ਲਈ ਢਿੱਲੇ ਆ। ਜਿਵੇਂ ਕੈਲੀਫੋਰਨੀਆ ਆ, ਨਿਊਯਾਰਕ ਆ, ਇਹ ਆਮ ਤੌਰ ਦੇ ਉੱਤੇ ਜਿਹੜੇ ਇੱਥੇ ਗਨ ਵਾਇਲੈਂਸ ਘੱਟ ਹੁੰਦੀ ਆ ਦੂਜੀਆਂ ਸਟੇਟਸ ਦੇ ਨਾਲ, ਪਰ ਫਿਰ ਵੀ ਇੱਥੇ ਇੱਕ ਵੱਡਾ ਜਿਹੜਾ ਇਹ ਅਸਰ ਪੈ ਰਿਹਾ। ਦੇਖੋ ਇਹਦੇ ਪਿੱਛੇ ਮੋਟਿਵ ਕੀ ਸੀ ਉਸ ਵਿਅਕਤੀ ਦਾ, ਚਰਚ ਨਾਲ ਕੀ ਰੌਲਾ ਸੀ, ਗੋਲੀ ਉਹਨੇ ਨਿਆਣਿਆਂ ਤੇ ਕਿਉਂ ਚਲਾਈ, ਬਚਾਅ ਕਿੱਦਾਂ ਹੋ ਗਿਆ, ਇਹ ਸਾਰੀਆਂ ਗੱਲਾਂ ਜਦੋਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਤਾਂ ਉਦੋਂ ਸਾਹਮਣੇ ਆਉਣਗੀਆਂ। ਅਗਲੀ ਦੋਸਤੋ, ਜਿਹੜੀ ਕੱਲ੍ਹ ਦੀ ਮੌਤ ਇੱਕ ਹੋਈ ਆ ਜਿਹੜੇ ਬ੍ਰਾਇਨ ਥਾਂਪਸਨ ਦੀ। ਬ੍ਰਾਇਨ ਥਾਂਪਸਨ CEO ਸੀ ਯੂਨਾਈਟਿਡ ਹੈਲਥ ਕੇਅਰ ਦਾ, ਉਹਨੂੰ ਗੋਲੀ ਮਾਰੀ ਗਈ ਆ ਮਿਡ ਟਾਊਨ ਮੈਨਹਾਟਨ ਦੇ ਵਿੱਚ। ਕੰਪਨੀ ਦੀ ਇਨਵੈਸਟਰ ਕਾਨਫਰੰਸ ਕੱਲ੍ਹ ਬੁੱਧਵਾਰ ਨੂੰ ਹੋ ਰਹੀ ਸੀ, ਉਹਦੇ ਤੋਂ ਪਹਿਲਾਂ ਹੋਟਲ ਦੇ ਬਾਹਰ ਉਹਨੂੰ ਗੋਲੀ ਮਾਰ ਦਿੱਤੀ ਗਈ। ਪੁਲਿਸ ਲੱਭ ਰਹੀ ਹੈ ਉਸ ਸਸਪੈਕਟ ਨੂੰ, ਉਹਦੀ ਤਸਵੀਰ ਵੀ ਜਾਰੀ ਕੀਤੀ ਹੈ, ਸਾਰਾ ਕੁਝ ਉਹਦੇ ਬਾਰੇ ਦੱਸਿਆ ਵੀ ਆ। ਜਿਹੜਾ ਥਾਂਪਸਨ ਸੀ, ਇਹ 50 ਸਾਲ ਦੀ ਉਮਰ ਸੀ, CEO ਬਣਿਆ ਸੀ ਯੂਨਾਈਟਿਡ ਹੈਲਥ ਕੇਅਰ ਦਾ 2021 ਦੇ ਵਿੱਚ। ਜੁਆਇਨ ਕਰਨ ਤੋਂ ਬਾਅਦ ਕੰਪਨੀ ਇਹਨੇ 2004 ਚ ਜੁਆਇਨ ਕੀਤੀ ਸੀ। ਉਹ ਬਹੁਤ ਇੰਟੈਲੀਜੈਂਟ ਇਹ ਕਹਿੰਦੇ ਵਿਅਕਤੀ ਸੀਗਾ, ਸਟ੍ਰੇਟ ਫਾਰਵਰਡਨੈਸ ਇਹਦੀ ਕਰਕੇ ਜਾਣਿਆ ਜਾਂਦਾ ਸੀ ਤੇ ਜਿਹੜੀ ਖਾਸ ਕਰਕੇ ਹੈਲਥ ਕੇਅਰ ਨੂੰ ਇੰਪਰੂਵ ਕਰਨ ਦੇ ਵਿੱਚ ਜਿਹੜੀ ਇਹਦੀ ਕਮਿਟਮੈਂਟ ਸੀ, ਜਿਹੜੀ ਇਹਦੀ ਪ੍ਰਤੀਬੱਧਤਾ ਸੀ, ਉਹਦੇ ਕਰਕੇ ਇਹਨੂੰ ਜਾਣਦੇ ਸੀ। ਯੂਨਾਈਟਿਡ ਹੈਲਥ ਕੇਅਰ ਕੀ ਆ? ਯੂਨਾਈਟਿਡ ਹੈਲਥ ਕੇਅਰ ਇੱਕ ਸਭ ਤੋਂ ਵੱਡੀ ਜਿਹੜੀ ਹੈਲਥ ਇੰਸ਼ੋਰੈਂਸ ਕੰਪਨੀ ਆ ਅਮਰੀਕਾ ਦੇ ਵਿੱਚ ਤੇ ਇਹਦਾ ਜਿਹੜਾ ਇੱਕ ਪਾਰਟ ਆ ਯੂਨਾਈਟਿਡ ਹੈਲਥ ਗਰੁੱਪ ਦਾ, ਜਿਹੜਾ ਜਨਰੇਟ ਕਰਦਾ ਲਗਭਗ 400 ਬਿਲੀਅਨ ਦਾ ਐਨੂਅਲ ਰੈਵਨਿਊ, 400 ਬਿਲੀਅਨ ਦਾ ਸਾਲਾਨਾ ਜਿਹੜਾ ਰੈਵਨਿਊ ਇਹਦੇ ਵਿੱਚੋਂ ਆਉਂਦਾ। ਯੂਨਾਈਟਿਡ ਹੈਲਥ ਗਰੁੱਪ ਦਾ ਜਿਹੜੀ ਇਹਦੀ ਪੇਰੈਂਟ ਕੰਪਨੀ ਆ, ਉਹ ਫਿਜ਼ੀਸ਼ੀਅਨ ਨੂੰ EMPLOY ਕਰਦੀ ਆ, ਹਸਪੀਟਲਸ ਰਨ ਕਰਦੀ ਆ, ਮੈਨੇਜ ਕਰਦੀ ਆ ਜਿਹੜੀਆਂ ਆਊਟ ਪੇਸ਼ੈਂਟ ਸਰਜਰੀ ਸੈਂਟਰਸ ਹੁੰਦੇ ਉਹਨਾਂ ਨੂੰ, ਪ੍ਰਸਕ੍ਰਿਪਸ਼ਨ ਨੂੰ ਹੈਂਡਲ ਕਰਦੀ ਆ ਤੇ ਸਾਰਾ ਕੰਮ ਇਹਦੇ ਉੱਤੇ ਜਿਹੜਾ ਚੱਲਦਾ। ਮਤਲਬ ਬਹੁਤ ਵੱਡੀ ਇਹ ਕੰਪਨੀ ਤੇ ਉਹਦਾ ਏਡੇ ਵੱਡੇ ਕੈਲੀਬਰ ਵਾਲਾ ਜਿਹੜਾ CEO ਆ ਜਿਹਨੂੰ ਗੋਲੀ ਮਾਰੀ ਗਈ ਹੈ। ਹੁਣ ਹੈਲਥ ਕੇਅਰ ਦੇ ਉੱਤੇ ਜਿਹੜਾ ਇੰਪੈਕਟ ਆ, ਹੈਲਥ ਕੇਅਰ ਸਿਸਟਮ ਦੇ ਉੱਤੇ ਯੂਨਾਈਟਿਡ ਹੈਲਥ ਦਾ ਆਪਰੇਸ਼ਨ ਦਾ ਮਤਲਬ ਇਹ ਆ ਕਿ ਹੁਣ ਜੇ ਇਹਦੇ ਉੱਤੇ ਕੋਈ ਅਸਰ ਪੈਂਦਾ ਤਾਂ ਇਸ ਹੱਤਿਆ ਦੇ ਨਾਲ ਅਮਰੀਕਾ ਦੇ ਵਿੱਚ ਹੈਲਥ ਕੇਅਰ ਸਿਸਟਮ ਦੇ ਉੱਤੇ ਅਸਰ ਪੈ ਸਕਦਾ। ਮੰਨ ਲਓ ਜੇ ਕਈ ਵਾਰੀ ਇਹਦੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਜਿਹੜਾ ਸਾਈਬਰ ਅਟੈਕ ਹੋਇਆ ਸੀ, ਉਹਦੇ ਨਾਲ ਬਹੁਤ ਵੱਡਾ ਫਰਕ ਪਿਆ ਸੀ। ਜਿਹੜਾ ਯੂਨਾਈਟਿਡ ਹੈਲਥ ਦਾ ਕ੍ਰਿਟਿਸਿਜ਼ਮ ਵੀ ਹੁੰਦਾ ਰਿਹਾ ਪਿਛਲੇ ਸਮੇਂ ਦੇ ਵਿੱਚ, ਕੰਪਨੀ ਨੂੰ ਕਈ ਇਹਦੀਆਂ ਜਿਹੜੀਆਂ ਪ੍ਰੈਕਟਿਸ ਸੀਗੀਆਂ ਜਿਹਦੇ ਵਿੱਚ ਜਿਹੜੀ ਕੰਜ਼ਿਊਮਰ ਨੂੰ ਕਾਸਟ ਜ਼ਿਆਦਾ ਪੈਂਦੀ ਆ, ਉਹ ਚਰਚਾ ਦਾ ਵਿਸ਼ਾ ਬਣੀ ਹੈ।
ਜਿਹੜੀ ਮੈਡੀਕੇਅਰ ਐਡਵਾਂਟੇਜ ਪੇਸ਼ੈਂਟਸ ਆ, ਉਹਨਾਂ ਦੇ ਕਲੇਮ ਦੇ ਉੱਤੇ ਅਸਰ ਪਿਆ। ਜਿਹੜਾ ਇਹਦਾ ਥੌਂਪਸਨ ਦਾ ਰੋਲ ਸੀ, ਜਿਹਨੂੰ ਗੋਲੀ ਮਾਰੀ ਆ, CEO ਜਿਹੜਾ ਯੂਨਾਈਟਿਡ ਹੈਲਥ ਕੇਅਰ ਦਾ, ਇਹ ਅਸਲ ਦੇ ਵਿੱਚ ਬਿਜ਼ਨਸ ਨੂੰ ਦੇਖਦੇ ਸੀਗੇ ਤੇ ਇਹਨਾਂ ਨੇ 280 ਬਿਲੀਅਨ ਡਾਲਰ ਪਿਛਲੇ ਸਾਲ ਲਿਆਂਦਾ, ਜਿਹੜਾ 75% ਯੂਨਾਈਟਿਡ ਹੈਲਥ ਗਰੁੱਪਸ ਦਾ ਰੈਵਨਿਊ ਮੰਨਿਆ ਜਾਂਦਾ। ਸੋ ਯੂਨਾਈਟਿਡ ਹੈਲਥ ਕੇਅਰ ਲਗਭਗ 50 ਮਿਲੀਅਨ ਅਮਰੀਕਨ ਨੂੰ ਕਵਰੇਜ ਪ੍ਰੋਵਾਈਡ ਕਰਦਾ, ਜਿਹਦੇ ਵਿੱਚ 9 ਮਿਲੀਅਨ ਤੋਂ ਜ਼ਿਆਦਾ ਨੂੰ ਜਿਹੜੀ ਮੈਡੀਕੇਅਰ ਐਡਵਾਂਟੇਜ ਪਲਾਨ ਆ, ਉਹਦੇ ਤਹਿਤ ਦਿੱਤੀ ਜਾਂਦੀ ਹੈ। ਜਿਹੜੀ ਯੂਨਾਈਟਿਡ ਹੈਲਥ ਗਰੁੱਪਸ ਆ, ਉਹ ਇਨਵੈਸਟੀਗੇਟ ਕੀਤੇ ਜਾ ਰਹੇ ਆ। ਜਸਟਿਸ ਡਿਪਾਰਟਮੈਂਟ ਹੁਣ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਸਾਰਾ ਕੁਝ, ਤੇ ਉਹ ਜਿਹੜੀ ਕਾਨਫਰੰਸ ਉੱਥੇ ਚੱਲ ਰਹੀ ਸੀ, ਸਾਰੀ ਦੀ ਸਾਰੀ ਫਿਰ ਰੋਕਣੀ ਪਈ, ਜਿਹਦੇ ਉੱਤੇ ਇਹ ਜਿਹੜੇ ਆਏ ਸੀ Brian Thompson, CEO of United Health Insurance। ਪਹਿਲਾਂ ਇਹ ਦੱਸਿਆ ਗਿਆ ਸੀ ਉਹਨੇ ਨਕਾਬ ਪਾਇਆ ਵਿਅਕਤੀ ਨੇ, ਜਿਹੜਾ ਮਾਸਕ ਪਾਇਆ ਸੀ ਕਾਲੇ ਰੰਗ ਦਾ, ਪਰ ਹੁਣ ਉਹਦੀਆਂ ਬਿਨਾਂ ਮਾਸਕ ਤੋਂ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ। ਇਹ ਵਿਅਕਤੀ ਕੌਣ ਆ, ਇਹਦੇ ਪਿੱਛੇ ਕਾਰਨ ਕੀ ਆ, ਇਹਨੇ ਕਿਉਂ ਗੋਲੀ ਚਲਾਈ ਆ, ਬਹੁਤ ਵੱਡੇ ਸਵਾਲ ਨੇ ਜਿਨ੍ਹਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਵਾਬ ਜਿਹੜਾ ਉਹ ਸਾਹਮਣੇ ਲਿਆਂਦਾ ਜਾਏਗਾ। ਅਗਲੀ ਦੋ ਰਿਪੋਰਟ ਦੋਸਤੋ ਮੈਮਫਿਸ ਤੋਂ ਆ। ਇੱਕ ਡਿਪਾਰਟਮੈਂਟ ਆਫ ਜਸਟਿਸ the report ਆਈ ਹੈ ਮੈਮਫਿਸ ਪੁਲਿਸ ਦੇ ਉੱਤੇ। 17 ਮਹੀਨੇ ਇੱਕ ਫੈਡਰਲ ਇਨਵੈਸਟੀਗੇਸ਼ਨ ਚੱਲੀ ਆ ਤੇ ਫੈਡਰਲ ਇਨਵੈਸਟੀਗੇਸ਼ਨ ਤੋਂ ਬਾਅਦ ਇਹਨਾਂ ਨੇ ਮੈਮਫਿਸ ਪੁਲਿਸ ਡਿਪਾਰਟਮੈਂਟ ਦੇ ਉੱਤੇ ਇਹ ਕਿਹਾ ਕਿ ਇਹਨਾਂ ਨੇ ਜਿਹੜੀ ਐਕਸੈਸਿਵ ਫੋਰਸ ਯੂਜ਼ ਕੀਤੀ ਆ ਤੇ ਡਿਸਕ੍ਰਿਮੀਨੇਸ਼ਨ ਕੀਤੀ ਆ ਬਲੈਕ ਤੇ ਡਿਸੇਬਲਡ ਲੋਕਾਂ ਦੇ ਨਾਲ। ਇਹ ਮਾਮਲਾ ਬਹੁਤ ਚਰਚਾ ਦੇ ਵਿੱਚ ਸੀ। ਟਾਇਰ ਨਿਕਲਸ ਇੱਕ ਵਿਅਕਤੀ, ਸ਼ਾਇਦ ਤੁਹਾਨੂੰ ਯਾਦ ਹੋਊਗਾ, ਉਹਦੀ ਮੌਤ ਹੋਈ ਸੀ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ। 2023 ਦੇ ਵਿੱਚ ਇਹਨੂੰ ਕੁੱਟਿਆ ਸੀ ਟਾਇਰ ਨਿਕਲਸ ਨੂੰ ਬਹੁਤ ਜ਼ਿਆਦਾ। ਬਲੈਕ ਮੈਨ ਸੀ ਇਹ, ਸਿਆਹ ਮੂਲ ਦਾ ਭਾਈਚਾਰੇ ਨਾਲ ਇਹਦਾ ਸੰਬੰਧ ਸੀ। ਮੈਮਫਿਸ ਪੁਲਿਸ ਆਫੀਸਰ ਨੇ ਇਹਨੂੰ ਕੁੱਟਿਆ ਸੀ, ਇਹਦੀ ਮੌਤ ਹੋਈ ਸੀ ਔਰ ਉਹਦੀ ਮੌਤ ਤੋਂ ਬਾਅਦ ਫਿਰ ਪੂਰੇ ਦੇਸ਼ ਦੇ ਵਿੱਚ ਇੱਕ ਤਰ੍ਹਾਂ ਜਿਹੜੀ ਮਤਲਬ ਤਣਾਅ ਹੋ ਗਿਆ ਸੀ। ਇਹਦੀ ਮੌਤ ਤੋਂ ਬਾਅਦ ਬਹੁਤ ਕੁਝ ਹੋਇਆ ਸੀ। ਉਹਦੇ ਤੋਂ ਬਾਅਦ ਇਹ ਰਿਪੋਰਟ ਹੁਣ ਉਹਦੇ ਤੇ ਕੰਮ ਕੀਤੀ ਜਾ ਰਹੀ ਸੀ ਵੀ ਅਸਲ ਦੇ ਵਿੱਚ ਹੋਇਆ ਕੀ। ਉਹਦੇ ਘਰ ਦੇ ਕਹਿੰਦੇ ਸੀ ਧੱਕਾ ਹੋਇਆ ਇਹਦੇ ਨਾਲ। ਹੁਣ ਉਹ ਜਿਹੜੀ ਰਿਪੋਰਟ ਦੀਆਂ 17 ਮਹੀਨਿਆਂ ਬਾਅਦ ਫਾਈਂਡਿੰਗਸ ਆਈਆਂ, ਉਹ ਇਹ ਦੱਸਦੀਆਂ ਕਿ ਪ੍ਰੋਬਲਮ ਸੀਗੀ ਟ੍ਰੈਫਿਕ, ਮਤਲਬ ਕਈ ਵਾਰੀ ਇਹ ਪ੍ਰੋਬਲਮ ਟ੍ਰੈਫਿਕ ਸਟਾਪਸ ਦੇ ਉੱਤੇ ਪੁਲਿਸ ਜਦੋਂ ਰੋਕਦੀ ਹੈ, ਕਈ ਘਟਨਾਵਾਂ ਟ੍ਰੈਫਿਕ ਸਟਾਪ ਦੇ ਉੱਤੇ ਪੁਲਿਸ ਨੇ ਰੋਕਿਆ, ਨਹੀਂ ਰੋਕਿਆ, ਗੋਲੀ ਚਲਾਤੀ, ਬੰਦਾ ਮਰ ਗਿਆ, ਜਾਂ ਰੁਕਿਆ, ਕੁਛ ਭੁਲੇਖਾ ਪੈ ਗਿਆ, ਕੁੱਟਿਆ। ਮਤਲਬ ਇਸ ਕੇਸ ਦੇ ਵਿੱਚ ਪੁਲਿਸ ਧੱਕਾ ਕਰਦੀ ਹੈ, ਇਹ ਰਿਪੋਰਟ ਮੰਨਦੀ ਹੈ। ਔਰ ਖਾਸ ਤੌਰ ਦੇ ਉੱਤੇ ਜਿਹੜੀ ਟਰੀਟਮੈਂਟ ਇਹਨਾਂ ਦੀ ਮਾਰਜਨਲਾਈਜ਼ ਲੋਕਾਂ ਦੇ ਨਾਲ ਆ, ਬਲੈਕ ਲੋਕਾਂ ਦੇ ਨਾਲ ਆ, ਉਹ ਜ਼ਿਆਦਾ ਆ। ਸੋ ਵਿਦਇਨ ਡਿਪਾਰਟਮੈਂਟ ਟ੍ਰੇਨਿੰਗ ਜਾਂ ਬਈ ਕਈ ਕੁਝ ਹੋਣਾ ਚਾਹੀਦਾ, ਇਸ ਚੀਜ਼ ਨੂੰ ਵੀ ਹਾਈਲਾਈਟ ਕੀਤਾ ਜਾ ਰਿਹਾ।
ਜਿਹੜੇ ਸਿਟੀ ਅਫੀਸ਼ੀਅਲਸ ਨੇ, ਉਹਨਾਂ ਨੇ ਜਿਹੜੀ ਪ੍ਰਪੋਜ਼ਡ ਫੈਡਰਲ ਕਨਸੈਂਟ ਆ, ਉਹਦਾ ਵਿਰੋਧ ਕੀਤਾ। ਇਹਦਾ ਮਤਲਬ ਇਹ ਆ ਕਿ ਜਿਹੜੇ ਪੁਲਿਸ ਰਿਫਾਰਮਸ ਨੇ, ਮਤਲਬ ਜਿਹਦੇ ਤਹਿਤ ਉਹਨਾਂ ਨੇ ਕਿਹਾ ਕਿ ਫੈਡਰਲ ਸਰਕਾਰ ਦੀ ਮੋਨੀਟਰਿੰਗ ਦੇ ਥੱਲੇ ਪੁਲਿਸ ਤੇ ਇਸ ਸਾਰੇ ਪ੍ਰਬੰਧ ਦੇ ਵਿੱਚ ਸੁਧਾਰ ਹੋਣੇ ਚਾਹੀਦੇ ਆ। ਸੋ ਹੁਣ ਇਹ ਐਗਰੀਮੈਂਟ ਇਹ ਵੀ ਹੋ ਸਕਦਾ ਕਿ ਪੁਲਿਸ ਦੀ ਪ੍ਰੈਕਟਿਸ ਜਾਂ ਟਿਪੀਕਲੀ ਪਿਛਲੇ 10 ਸਾਲਾਂ ਦੇ ਵਿੱਚ ਜੋ ਕੁਝ ਹੋਇਆ, ਕਈ ਮਿਲੀਅਨ ਡਾਲਰ ਇਹਦੇ ਉੱਤੇ ਲੱਗ ਸਕਦਾ ਆ। ਜੇ ਹੁਣ ਮੈਮਫਿਸ ਜਿਹੜਾ ਆ, ਉਹ ਇਹ ਕਹਿ ਰਹੇ ਆ ਜਾਂ ਮੈਮਫਿਸ ਸਿਟੀ ਕੌਂਸਲ ਇਹ ਕਹਿ ਰਹੀ ਆ ਕਿ ਅਸੀਂ ਇਦਾਂ ਨਹੀਂ ਕਰਦੇ ਜਿੱਦਾਂ ਫੈਡਰਲ ਸਰਕਾਰ ਕਹਿ ਰਹੀ ਹੈ। ਹੁਣ ਹੋਊਗਾ ਕੀ, ਜਿਹੜੀ ਜੇ ਮੈਮਫਿਸ ਰਿਫਿਊਜ਼ ਕਰਦਾ, Department of Justice lawsuit file ਕਰ ਸਕਦਾ ਆ ਕਿ ਸਾਡੀ ਗੱਲ ਤੁਸੀਂ ਮੰਨੋ, ਤੁਸੀਂ ਨਾ ਨਹੀਂ ਕਰ ਸਕਦੇ। ਸੋ ਪ੍ਰੋਸੈਸ ਬਹੁਤ ਲੰਬਾ ਆ। ਪੁਲਿਸ ਇਹਦੀ ਨੈਸ਼ਨਲ ਸਿਗਨੀਫੀਕੈਂਸ ਬਹੁਤ ਆ। ਜਿਹੜੀ ਇਨਵੈਸਟੀਗੇਸ਼ਨ ਸੀਗੀ, ਇੱਕ ਵੱਡੇ ਜਿਹੜੇ ਡਿਪਾਰਟਮੈਂਟ ਆਫ ਜਸਟਿਸ ਤੇ ਯਤਨ ਕੀਤੇ ਜਾ ਰਹੇ ਆ ਕਿ ਪੁਲਿਸ ਡਿਪਾਰਟਮੈਂਟ ਨੂੰ ਰਿਫਾਰਮ ਕਰਨ ਦੇ ਵਿੱਚ ਇਦਾਂ ਦੇ ਕੇਸ ਸੀ, ਕਿਉਂਕਿ ਮਿਨੀਆਪੋਲਿਸ ਦੇ ਵਿੱਚ, ਲੂਇਸਵਿਲ ਦੇ ਵਿੱਚ ਤੇ ਫੀਨਿਕਸ ਦੇ ਵਿੱਚ ਵੀ ਹੋਏ ਆ। ਸੋ ਇਹਦੇ ਉੱਤੇ ਜਿਹੜੀ ਇਹਨਾਂ ਰਿਫਾਰਮਸ ਦੀ ਕਿੰਨੀ ਕੁ ਕਾਮਯਾਬੀ ਹੋ ਸਕਦੀ ਆ, ਕਨਸੈਂਟ ਜਿਹੜੀ ਘੱਟ ਆ ਇਸ ਗੱਲ ਦੇ ਉੱਤੇ। ਮੈਮਫਿਸ ਪੁਲਿਸ ਦਾ ਐਕਸ਼ਨ, ਜਦੋਂ ਨਿਕਲਸ ਦੀ ਮੌਤ ਹੋਈ ਸੀ ਤਾਂ ਇਹਨਾਂ ਨੇ ਜਿਹੜਾ ਇਹਨਾਂ ਦਾ ਇੱਕ ਸੀਗਾ ਪ੍ਰੋਜੈਕਟ ਸਕੋਰਪੀਅਨ ਸੀ। ਇਹ ਜਿਹੜੀ ਸਕੋਰਪੀਅਨ ਦਾ ਮਤਲਬ ਸੀ Street Crime Unit accused of abusive tactics. ਸੋ ਜਿਹੜਾ ਫੈਡਰਲ ਚੇਂਜਸ ਸੀਗੀਆਂ, ਉਹ ਲਿਆਂਦੀਆਂ ਗਈਆਂ ਸੀ ਜਿਹੜੇ ਆਫੀਸਰ ਇਹਦੇ ਵਿੱਚ ਇਨਵੋਲਵ ਸੀਗੇ ਉਹਨਾਂ ਦੇ ਵਿੱਚ। ਸੋ ਹੁਣ ਕੀ ਹੁੰਦਾ ਇਹਦੇ ਵਿੱਚ? ਔਰ ਇੱਕ ਘਟਨਾ ਬਹੁਤ ਦਰਦਨਾਕ ਸੀ, ਤੁਹਾਨੂੰ ਯਾਦ ਹੋਊਗਾ ਇਹ ਘਟਨਾ। ਟਾਇਰ ਨਿਕਲਸ ਇੱਕ 29 ਸਾਲਾਂ ਦਾ ਸਿਆਹ ਮੂਲ ਦਾ ਵਿਅਕਤੀ ਸੀਗਾ, ਪੁਲਿਸ ਆਫੀਸਰ ਦੇ ਨਾਲ, ਪੁਲਿਸ ਆਫੀਸਰ ਨੇ ਉਹਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਸੀ ਇੱਕ ਟ੍ਰੈਫਿਕ ਸਟਾਪ ਦੇ ਉੱਤੇ 7 ਜਨਵਰੀ 2023 ਨੂੰ। 3 ਦਿਨਾਂ ਬਾਅਦ ਇਹਦੀ, ਕਿਉਂਕਿ ਸੱਟਾਂ ਬਹੁਤ ਜ਼ਿਆਦਾ ਸੀ, ਇਹਦੀ ਮੌਤ ਹੋ ਗਈ ਸੀ। ਫਿਰ ਜਿਹੜੀ ਉਹ ਜਿਸ ਤਰੀਕੇ ਨਾਲ ਅਸੌਲਟ ਕੀਤਾ ਗਿਆ ਸੀ, ਉਹਦੀ ਬਾਡੀ ਕੈਮਰਾ ਫੁਟੇਜ ਉਹਦੀ ਸਾਹਮਣੇ ਆ ਗਈ ਸੀ, ਉਹਦੇ ਵਿੱਚੋਂ ਮਤਲਬ ਪਤਾ ਲੱਗ ਗਿਆ ਸੀ ਔਰ ਉਹਦੇ ਵਿੱਚੋਂ ਸਾਫ਼ ਤੌਰ ਤੇ ਲੱਗ ਰਿਹਾ ਵੀ ਇੰਨੀ ਲੋੜ ਨਹੀਂ ਸੀ ਇਸ ਚੀਜ਼ ਦੀ ਜਿੰਨੀ ਇਹਦੀ ਪਾਵਰ ਉੱਥੇ ਯੂਜ਼ ਕਰਕੇ ਉਹਨੂੰ ਕੁੱਟਿਆ ਗਿਆ ਸੀ। ਜਿਹੜਾ ਸਕੋਰਪੀਅਨ ਦੀ ਜਿਹੜੇ ਯੂਨਿਟ ਸੀਗੇ, ਉਹ ਇਨਵੋਲਵ ਸੀਗੇ ਇਹਦੇ ਵਿੱਚ। ਸਕੋਰਪੀਅਨ ਦੇ ਯੂਨਿਟ, ਸਕੋਰਪੀਅਨ ਦਾ ਮਤਲਬ ਸੀਗਾ Street Crime Operations to Restore Peace in Our Neighbourhoods. ਸੋ ਇਹ ਸਕੋਰਪੀਅਨ ਦਾ ਮਤਲਬ ਸੀਗਾ। ਸੋ ਇਹ ਜਿਹੜੇ ਉਹ ਸਾਰਾ ਕੁਝ ਜਿਹੜੀ Street Crime Operations to Restore ਜਿਹੜਾ ਪੀਸ ਇਨ ਆਵਰ ਨੇਬਰਹੁੱਡ, ਉਹਨੂੰ ਪੂਰਾ ਕਰਕੇ ਸਕੋਰਪੀਅਨ ਕਿਹਾ ਜਾਂਦਾ ਸੀ। ਉਹਦੇ ਵਿੱਚ ਇਹ ਸੀਗਾ। ਸੋ ਇੱਥੇ ਉਹਨਾਂ ਨੇ ਇਹਦੀ ਗੱਲਬਾਤ ਕੀਤੀ ਸੀ। ਹੁਣ ਅੱਗੇ ਇਹਦੀ ਕਾਰਵਾਈ ਕੀ ਹੁੰਦੀ ਆ ਜਾਂ ਕੀ ਕੁਝ ਸੁਧਾਰ ਹੁੰਦਾ ਹੈ, ਪਰ ਜਿਹੜੀ ਲੰਬੀ ਰਿਪੋਰਟ ਦਾ ਸਾਰ ਤੱਤ ਇਹ ਆ ਕਿ ਪੁਲਿਸ ਨੇ ਉੱਥੇ ਧੱਕਾ ਕੀਤਾ ਸੀ ਔਰ ਧੱਕਾ ਆਮ ਤੌਰ ਦੇ ਉੱਤੇ ਬਲੈਕ ਭਾਈਚਾਰੇ ਦੇ ਲੋਕਾਂ ਨਾਲ ਹੋ ਜਾਂਦਾ ਆ ਤੇ ਉਹਦਾ ਕਾਫੀ ਜ਼ਿਆਦਾ ਜਿਹੜਾ ਅਸਰ ਆ ਉਹ ਦੂਜੇ ਤਰੀਕੇ ਦੇ ਨਾਲ ਦੇਖਿਆ ਜਾਂਦਾ ਤੇ ਯਤਨ ਕੀਤਾ ਜਾਂਦਾ ਵੀ ਬੇਸ਼ੱਕ ਇਹਨਾਂ ਨੂੰ ਕੁਝ ਕੀਤਾ ਜਾਵੇ, ਬੇਸ਼ੱਕ ਇਹਦੇ ਵਿੱਚ ਸੁਧਾਰ ਕੀਤੇ ਜਾਣ, ਪੁਲਿਸ ਦੀ ਕੋਈ ਟ੍ਰੇਨਿੰਗ ਬਦਲੀ ਜਾਵੇ, ਕੁਛ ਕੀਤਾ ਜਾਵੇ। ਜਿਹੜੇ ਇੱਕ ਗਰੁੱਪ ਉਹ ਇਹ ਕਹਿੰਦਾ ਕਿ ਕਿਉਂਕਿ ਇੱਕ ਖਾਸ ਵਰਗ ਕ੍ਰਾਈਮ ਦੇ ਵਿੱਚ ਜ਼ਿਆਦਾ ਇਨਵੋਲਵ ਹੁੰਦਾ, ਇਸ ਕਰਕੇ ਉਹਨਾਂ ਦੇ ਉੱਤੇ ਜ਼ਿਆਦਾ ਹੁੰਦਾ, ਪਰ ਜਿਹੜੇ ਧੱਕਾ ਉਹਨਾਂ ਲੋਕਾਂ ਦੇ ਨਾਲ ਹੀ ਹਮੇਸ਼ਾ ਕਿਉਂ ਹੁੰਦਾ, ਇਹਦੇ ਬਾਰੇ ਵੀ ਪੁਲਿਸ ਦੇ ਉੱਤੇ ਕਈ ਸਵਾਲ ਆ। ਔਰ ਜਦੋਂ ਸਾਫ਼ ਤੌਰ ਦੇ ਉੱਤੇ ਹੁਣ ਉਹਨਾਂ ਦੇ ਬਾਡੀ ਕੈਮਰਾ ਫੁਟੇਜ ਆ, ਉਹਨਾਂ ਦੀ ਵਰਦੀ ਦੇ ਉੱਤੇ ਇੱਥੇ ਕੈਮਰੇ ਲੱਗੇ ਆ ਤੇ ਜੋ ਕੁਝ ਉਹਨਾਂ ਨੇ ਕੀਤਾ ਸਾਰੇ ਦਾ ਸਾਰਾ ਕੁਝ ਹੀ ਕੈਮਰੇ ਦੇ ਵਿੱਚ ਜਿਹੜਾ ਉਹ ਰਿਕਾਰਡ ਹੋ ਗਿਆ ਤੇ ਬਾਅਦ ਦੇ ਵਿੱਚ ਜਦੋਂ ਕੈਮਰੇ ਦੀ ਵੀਡੀਓ ਦੇਖੀ ਜਾਂਦੀ ਹੈ ਤਾਂ ਉਹਦੇ ਵਿੱਚ ਸਾਫ਼ ਤੌਰ ਦੇ ਉੱਤੇ ਪਤਾ ਲੱਗਦਾ ਕਿ ਅਸਲ ਦੇ ਵਿੱਚ ਕਸੂਰ ਕਿਹਦਾ ਸੀ ਜਾਂ ਕੌਣ ਇਹਦੇ ਲਈ ਜ਼ਿੰਮੇਵਾਰ ਆ। ਸੋ ਇੱਕ ਵੱਡਾ ਮਸਲਾ ਜਿਹਦੇ ਉੱਤੇ ਰਿਪੋਰਟ ਆਈ ਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਸ਼ਹਿਰ ਨੇ, ਕਿਉਂਕਿ ਇਹੀ ਕੁਝ ਬਾਕੀ ਸ਼ਹਿਰਾਂ ਦੇ ਵਿੱਚ ਵੀ ਲਗਭਗ ਇਦਾਂ ਦੀ ਸਥਿਤੀ ਆ, ਉੱਥੇ ਕੋਈ ਨਾ ਕੋਈ ਤਬਦੀਲੀ ਹੋਵੇ। ਅਗਲੀ ਦੋਸਤੋ ਗੱਲਬਾਤ, ਜਿਹੜੇ ਜਿੱਦਾਂ ਡੋਨਲਡ ਟਰੰਪ ਉਹਨਾਂ ਦੀ ਸਰਕਾਰ ਹੁਣ ਆ ਜਾਣੀ ਹੈ, ਡੇਢ ਕੁ ਮਹੀਨਾ ਰਹਿ ਗਿਆ ਉਹਨਾਂ ਦੇ ਜੁਆਇਨ ਕਰਨ ਦੇ ਵਿੱਚ, ਆਪਣੀ ਸੱਤਾ ਸੰਭਾਲਣ ਦੇ ਵਿੱਚ। ਬੰਦੇ ਉਹਨਾਂ ਨੇ ਆਪਣੇ ਆਪਣੇ ਲਾ ਲਿਆ ਵੀ ਆਹ ਇੱਥੇ ਲਾਉਣਾ, ਇੱਥੇ ਲਾਉਣਾ, ਉਹਨਾਂ ਤੇ ਵੱਖਰੀ ਗੱਲ ਆ, ਰੌਲਾ ਰੱਪਾ ਚੱਲੀ ਜਾਂਦਾ। ਕਈ ਗੱਲਾਂ ਇਹਦੇ ਵਿੱਚੋਂ ਸਾਹਮਣੇ ਆਉਂਦੀਆਂ। ਵਿਵੇਕ ਰਾਮਾਸਵਾਮੀ ਕੋ ਚੇਅਰ ਕਰਦੇ ਆ ਇਹਨੂੰ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਦਾ ਜਿਹੜਾ ਹੈਗਾ ਆ ਕਮਿਸ਼ਨ ਔਨ ਗਵਰਨਮੈਂਟ ਸਪੈਂਡਿੰਗ ਦੇ ਉੱਤੇ, ਜਿਹਨੂੰ ਡੌਜ ਕਹਿੰਦੇ ਆ, Department of Government Efficiency. Elon Musk ਤੇ ਵਿਵੇਕ ਰਾਮਾਸਵਾਮੀ ਨੂੰ ਇਸ ਕਰਕੇ ਉੱਥੇ ਲਾਇਆ ਗਿਆ ਕਿ ਭਾਈ ਤੁਸੀਂ ਖਿਆਲ ਰੱਖਣਾ ਕਿੱਥੋਂ ਪੈਸਾ ਬਚਾ ਸਕਦੇ ਹੋ ਤੇ ਕਿੱਥੇ ਕੀ ਕਰ ਸਕਦੇ ਹੋ। ਹੁਣ ਇੱਥੇ ਰੌਲਾ ਇਹ ਪੈ ਰਿਹਾ ਕਿ ਜਿਹੜੇ ਵਿਵੇਕ ਰਾਮਾਸਵਾਮੀ ਆ ਉਹ ਇਹ ਕਹਿੰਦੇ ਆ ਕਿ ਜਿਹੜੇ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਦਿਨਾਂ ਦੇ ਵਿੱਚ ਜੋ ਕੁਝ ਕੀਤਾ ਉਹਦੇ ਤੇ ਨਿਗਾਹ ਰੱਖੀ ਜਾਵੇ। ਨਿਗਾਹ ਰੱਖੀ ਜਾਵੇ ਮਤਲਬ ਇਹ ਆ ਕਿ ਜਿਹੜੇ ਲੋਨ ਆ ਜਾਂ ਜੋ ਕੁਝ ਉਹਨਾਂ ਨੇ ਕੀਤਾ ਆ, ਇੱਕ ਖਾਸ ਲੋਨ ਨੂੰ ਟਾਰਗੇਟ ਕੀਤਾ ਜਾ ਰਿਹਾ ਜਿਹੜਾ 6.6 ਬਿਲੀਅਨ ਡਾਲਰ ਦਾ ਡਿਪਾਰਟਮੈਂਟ ਆਫ ਐਨਰਜੀ ਨੇ ਜਿਹੜਾ ਲੋਨ ਦੀ ਕਮਿਟਮੈਂਟ ਕੀਤੀ ਆ ਰਿਵੀਆਨ ਦੇ ਨਾਲ। ਰਿਵੀਆਨ ਇੱਕ ਇਲੈਕਟ੍ਰਿਕ ਵਹੀਕਲ ਕੰਪਨੀ ਆ, ਸਟਾਰਟਅਪ ਆ, ਤੇ ਰਿਵੀਆਨ ਕਿਉਂਕਿ ਵੱਡਾ ਨਾਂ ਆ ਇਲੈਕਟ੍ਰਿਕ ਕੰਪਨੀ ਦੇ ਵਿੱਚ, ਜਿਹੜੀਆਂ ਕਾਰਾਂ ਬਣਾਉਣ ਦੇ ਵਿੱਚ, ਵਹੀਕਲ ਬਣਾਉਣ ਦੇ ਵਿੱਚ, ਤੇ ਜਦੋਂ ਉਹਨੂੰ 6.6 ਬਿਲੀਅਨ ਡਾਲਰ ਦਾ ਲੋਨ ਦੀ ਕਮਿਟਮੈਂਟ ਕੀਤੀ ਆ ਤੇ ਫਿਰ ਉਹਦਾ ਰੌਲਾ ਕਿਸੇ ਨਾ ਕਿਸੇ ਤਰ੍ਹਾਂ ਐਲਨ ਮਸਕ ਜਿਹੜੇ ਇਹਨਾਂ ਦੇ ਕੋ ਚੇਅਰ ਆ ਟੈਸਲਾ ਦੇ, ਉਹਨਾਂ ਨਾਲ ਪੈ ਸਕਦਾ, ਕਿਉਂਕਿ ਰਿਵੀਅਨ ਟੈਸਲਾ ਦੀ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਇਹਨਾਂ ਦਾ ਸਿੱਧਾ ਮੁਕਾਬਲਾ ਆ, ਜਾਂ ਉਹ ਕਹਿ ਲਓ ਕਿ ਇਸ ਕਿਸਮ ਦੇ ਉਹ ਕੰਪੀਟੀਸ਼ਨ ਦੇ ਵਿੱਚ ਆ ਇਹਨਾਂ ਦੇ ਨਾਲ। ਤੇ ਇਸ ਕੰਪੀਟੀਸ਼ਨ ਦੇ ਵਿੱਚੋਂ ਹੁਣ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਇਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਦੇ ਨਾਲ ਕੋਈ ਨਾ ਕੋਈ ਇਹਨਾਂ ਦਾ ਜਿਹੜਾ ਕਿਸੇ ਦੀ ਸਾਂਝ ਹੁੰਦੀ ਆ ਜਾਂ ਕਿਸੇ ਦਾ ਜਿਹੜਾ ਉਹਨਾਂ ਦੇ ਨਾਲ ਫਿਰ ਉਹ ਮਤਲਬ ਫਰਕ ਹੁੰਦਾ।
ਐਲਨ ਮਸਕ ਦੀ ਡੋਨਲਡ ਟਰੰਪ ਦੇ ਨਾਲ ਸਾਂਝ ਆ, ਰਿਵੀਅਨ ਦੀ ਜਿਹੜੀ ਆ ਉਹ ਡੈਮੋਕਰੈਟਸ ਦੇ ਨਾਲ, ਯਾਨੀ ਕਿ ਜੋ ਬਾਈਡਨ ਦੇ ਨਾਲ ਸਾਂਝ ਸੀ। ਇੱਥੇ ਇਦਾਂ ਤਾਂ ਨਹੀਂ ਕਿਹਾ ਜਾ ਸਕਦਾ ਕਿ ਸਿੱਧਾ ਕਿਸੇ ਨਾ ਕਿਸੇ ਨੂੰ ਫਾਇਦਾ ਦਿੰਦੇ ਆ, ਪਰ ਕਨਫਲਿਕਟ ਕਿਤੇ ਨਾ ਕਿਤੇ ਆ ਜਾਂਦਾ। ਹੁਣ ਜੇ ਉਹਨਾਂ ਦਾ 6.6 ਬਿਲੀਅਨ ਡਾਲਰ ਦਾ ਲੋਨ ਹੈਗਾ ਆ ਰਿਵੀਅਨ ਨੂੰ, ਤੇ ਫਿਰ ਇਹਨਾਂ ਨੂੰ ਘਾਟਾ ਪਊਗਾ ਜਿਹੜੇ ਐਲਨ ਮਸਕ ਆ। ਸੋ ਉਹ ਕਨਫਲਿਕਟ ਹੁਣ ਜਿਹੜਾ ਸਾਹਮਣੇ ਆ ਰਿਹਾ ਕਿ ਇੱਥੇ ਕੀਤਾ ਕੀ ਜਾਊਗਾ। ਜਿਹੜੀ ਟੈਸਲਾ ਦੇ ਪਹਿਲਾਂ ਟੈਸਲਾ ਨੂੰ ਵੀ ਲੋਨ ਦਿੱਤਾ ਇਹਨਾਂ ਨੇ, ਟੈਸਲਾ ਨੇ 465 ਮਿਲੀਅਨ ਡਾਲਰ ਦਾ ਡਿਪਾਰਟਮੈਂਟ ਆਫ ਐਨਰਜੀ ਤੋਂ 2010 ਦੇ ਵਿੱਚ ਲੋਨ ਲਿਆ ਸੀ, ਜਿਹੜਾ ਸਿੱਧਾ ਸਿੱਧਾ ਮਤਲਬ ਇਹਨਾਂ ਦੇ ਹੱਕ ਦੇ ਵਿੱਚ ਸੀਗਾ। ਉਹਦਾ ਹੁਣ ਡਿਪਾਰਟਮੈਂਟ ਆਫ ਐਨਰਜੀ the loan ਸਿੱਧਾ ਰਿਵੀਅਨ ਨੂੰ ਸਪੋਰਟ ਕਰੂਗਾ ਔਰ ਰਿਵੀਅਨ ਨੇ ਜਿਹੜਾ ਨਵਾਂ ਪਲਾਂਟ ਜਾਰਜੀਆ ਦੇ ਵਿੱਚ ਲਾਉਣਾ, ਔਰ ਇਹ ਕਿਹਾ ਜਾ ਰਿਹਾ ਕਿ ਜਾਰਜੀਆ ਦੇ ਵਿੱਚ 7500 ਨੌਕਰੀ ਪੈਦਾ ਹੋਊਗੀ ਤੇ ਐਮਫੇਸਾਈਜ਼ ਕੀਤਾ ਇਹਨਾਂ ਨੇ ਕਿ ਲੌਂਗ ਟਰਮ ਬੈਨੀਫਿਟ ਇਹਦੇ ਇਨਵੈਸਟਮੈਂਟ ਦੇ ਹੋ ਸਕਦੇ ਆ। ਸੋ ਹੁਣ ਉਹ ਲੋਨ ਬਾਰੇ ਕੀ ਕੀਤਾ? ਦੂਜੀ ਗੱਲ ਇਹ ਆ ਕਿ ਵਿਵੇਕ ਰਾਮਾਸਵਾਮੀ, ਐਲਨ ਮਸਕ ਕਹਿ ਤਾਂ ਸਕਦੇ ਆ ਵੀ ਆ ਰਿਵੀਅਨ ਦਾ ਲੋਨ ਜਿਹੜਾ ਨਾ ਕਰੋ ਤੇ ਜਾਂ ਟੈਸਲਾ ਦਾ ਲੋਨ ਕਰ ਦਿਓ, ਪਰ ਇਹਨਾਂ ਦੇ ਹੱਥ ਦੇ ਵਿੱਚ ਪਾਵਰ ਨਹੀਂ ਆ। ਫੈਸਲਾ ਕਾਂਗਰਸ ਨੇ ਕਰਨਾ ਇਹ ਕਿ ਲੋਨ ਦੇਣਾ ਆ, ਅਪਰੂਵ ਕਰਨੇ ਆ, ਫੰਡ ਕੀ ਕਰਨੇ ਆ। ਜਿਹੜੀ ਇੱਥੇ ਰੌਲਾ ਇਹ ਹੁੰਦਾ ਕਿ ਜੇ ਜਦੋਂ ਕਈ ਵਾਰੀ ਇਹ ਸਵਾਲ ਪੈਦਾ ਹੁੰਦਾ ਕਿ ਇੰਨੇ ਇੰਨੇ ਮਿਲੀਅਨ ਡਾਲਰ ਦੀ ਜਿਹੜੀ ਡੋਨੇਸ਼ਨ ਦੇ ਰਹੇ ਆ, ਇੱਕ ਵੱਡਾ ਬਿਜ਼ਨਸ ਜੋ ਬਾਈਡਨ ਨੂੰ ਦੇ ਰਿਹਾ, ਇੱਕ ਵੱਡਾ ਬਿਜ਼ਨਸ ਐਲਨ ਮਸਕ ਨੇ ਕਿੰਨਾ ਜਿਹੜਾ ਆ ਉਹ ਮਿਲੀਅਨ ਮਿਲੀਅਨ ਡਾਲਰ ਦੀ ਲਾਟਰੀ ਰੋਜ਼ ਕੱਢਦੇ ਰਹੇ ਆ ਇਹ ਉਹਨਾਂ ਸਪੋਰਟਰ ਦੇ ਲਈ ਇਹਨਾਂ ਸਵਿੰਗ ਸਟੇਟਸ ਦੇ ਵਿੱਚ, ਕੀ ਇਹ ਉਹਨਾਂ ਨੂੰ ਉਲਟਾ ਫਾਇਦਾ ਦਿੰਦੇ ਆ ਤਾਂ ਇਦਾਂ ਕਰਦੇ ਆ? ਇੱਥੇ ਸਿੱਧਾ ਫਾਇਦਾ ਤਾਂ ਨਹੀਂ ਹੁੰਦਾ, ਪਰ ਜਿਹੜੀਆਂ ਪਾਲਿਸੀਜ਼ ਨੇ ਜਾਂ ਜਿਹੜੀ ਆਈਡੀਓਲੋਜੀਕਲ ਇਹਨਾਂ ਦੀ ਸਾਂਝ ਆ, ਉਹ ਇੱਕ ਹੁੰਦੀ ਆ। ਡੈਮੋਕਰੈਟਸ ਕੀ ਕਰਦੇ ਆ ਕਿ ਐਨਵਾਇਰਮੈਂਟ ਦੇ ਮਾਮਲੇ ਦੇ ਵਿੱਚ ਸਟ੍ਰਿਕਟ ਨੇ ਕਿ ਐਨਵਾਇਰਮੈਂਟ ਚੇਂਜਸ ਦੇ ਉੱਤੇ ਜਾਂ ਰੈਗੂਲੇਸ਼ਨਸ ਜਿਹੜੇ ਸਖਤ ਕਰਨੇ ਚਾਹੀਦੇ ਆ, ਉਹਦੇ ਨਾਲ ਫਿਰ ਉਹਨਾਂ ਨੂੰ ਉਹ ਸਪੋਰਟ ਕਰਦੇ ਆ ਜਿਹੜੇ ਇਹ ਚੀਜ਼ ਮੰਗਦੇ ਆ। ਜਿਹੜੇ ਇਹ ਚੀਜ਼ ਚਾਹੁੰਦੇ ਆ ਕਿ ਥੋੜੀ ਜਿਹੀ ਢਿੱਲ ਹੋਵੇ, ਬਿਜ਼ਨਸ ਕਰਨ ਦੇ ਲਈ ਖੁੱਲ੍ਹ ਹੋਵੇ, ਐਨਵਾਇਰਮੈਂਟ ਦੀਆਂ ਰੈਸਟ੍ਰਿਕਸ਼ਨਸ ਨਾ ਹੋਣ, ਉਹ ਰਿਪਬਲਿਕਨ ਨੂੰ ਜ਼ਿਆਦਾ ਡੋਨੇਟ ਕਰਦੇ ਆ ਵੀ ਇਹ ਆਉਣ ਤੇ ਕਿਉਂਕਿ ਇਹਨਾਂ ਦੀ ਪਾਲਿਸੀ ਇਹ ਆ, ਉਹਦੇ ਨਾਲ ਉਹਨਾਂ ਨੂੰ ਸਿੱਧੇ ਰੂਪ ਦੇ ਵਿੱਚ ਫਾਇਦਾ ਹੁੰਦਾ। ਸੋ ਹੁਣ ਇਸ ਵੇਲੇ ਕਿਉਂਕਿ ਇਹਨਾਂ ਦੀ ਪਲਾਨ ਅੱਗੇ ਜਾ ਕੇ ਹੈਗੀ ਆ ਜਿਹੜੇ ਰਿਪਬਲਿਕਨਸ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹਦਾ ਜਿਹੜੀ ਉਹ ਇੱਕ ਹੈਗੀ ਆ ਐਡਵਾਂਟੇਜ ਇਹਦੀ, ਉਹ ਵੀ ਰਿਬੇਟ ਜਿਹੜਾ ਇਹਦੇ ਉੱਤੇ ਹੈਗਾ ਉਹਨੂੰ ਵੀ ਘੱਟ ਕੀਤਾ ਜਾਵੇ, ਪਰ ਉਹਦਾ ਕੁਦਰਤੀ ਤੌਰ ਦੇ ਉੱਤੇ ਇਹਨਾਂ ਨੂੰ ਵੱਡਾ ਫਾਇਦਾ ਜਿਹੜਾ ਟੈਸਲਾ ਨੂੰ ਹੋਣਾ ਹੈ, ਕਿਉਂਕਿ ਟੈਸਲਾ ਅਹੈਡ ਚੱਲ ਰਹੀ ਹੈ, ਉਹਨਾਂ ਤੋਂ ਅੱਗੇ ਆ ਇਹ ਸਾਰੇ ਕੁਛ ਦੇ ਵਿੱਚ। ਉਹਨਾਂ ਨੇ ਹਜੇ ਆਉਣਾ ਆ ਅੱਗੇ, ਪਰ ਇੱਥੇ ਇਹਨਾਂ ਦੋਹਾਂ ਦਾ ਕਨਫਲਿਕਟ ਆਫ ਇੰਟਰਸਟ ਜਿਹੜਾ ਆ ਉਹ ਜ਼ਰੂਰ ਖੜਾ ਹੋ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।